ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ। ਗੱਲ ਕਰਨੀ ਹੈ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ, ਓਪਨ ਵਰਕ ਪਰਮਿਟ ਨੂੰ ਲੈ ਕੇ ਡਿਸਕਸ ਕਰਾਂਗੇ ਕੈਨੇਡਾ ਦੇ, ਖਾਸ ਕਰਕੇ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਏ ਹੋ, ਜਾਣਾ ਹੈ ਜਾਂ ਫਿਰ ਜਾਣ ਬਾਰੇ ਸੋਚ ਰਹੇ ਹੋ ਜਾਂ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੇ ਹੋ ਜਾਂ ਤੁਸੀਂ PGWP ਤੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਸੋ ਓਪਨ ਵਰਕ ਪਰਮਿਟ ਨੂੰ ਲੈ ਕੇ ਜੋ ਵੀ ਤੁਹਾਡੀ ਕਨਫਿਊਜ਼ਨ ਹੈ, ਉਹਨਾਂ ਸਾਰੀਆਂ ਕਨਫਿਊਜ਼ਨਸ ਨੂੰ, ਉਹਨਾਂ ਸਾਰੇ ਕੁਐਸਚਨਸ ਨੂੰ ਇੱਕ ਵਿੱਚ ਮਰਜ ਕਰਕੇ ਮੈਂ ਅੱਜ ਦੀ ਵੀਡੀਓ ਜਿਹੜੀ ਉਹ ਰਿਕਾਰਡ ਕਰ ਰਿਹਾ, ਕਿਉਂਕਿ 2024 ਦੇ ਵਿੱਚ ਜਿੰਨੇ ਚੇਂਜਸ ਹੋਏ, ਉਨੀਆਂ ਕਨਫਿਊਜ਼ਨ ਜਿਹੜੀਆਂ ਨੇ ਉਹ ਬੱਚਿਆਂ ਦੇ ਅੰਦਰ ਕ੍ਰੀਏਟ ਹੋਈਆਂ ਨੇ। ਸੋ ਅੱਜ ਸਾਰੀ ਕਨਫਿਊਜ਼ਨ ਤੋਂ ਪਰਦਾ ਚੱਕਾਂਗੇ, ਇੱਕ ਇੱਕ ਤੁਹਾਡੇ ਸਵਾਲ ਦਾ ਜਵਾਬ ਅੱਜ ਕਲੀਅਰ ਹੋ ਜਾਵੇਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਨੂੰ ਲੈ ਕੇ ਥੋੜੇ ਜਿਹੇ ਭਰਮ ਭੁਲੇਖੇ ਚੱਲ ਰਹੇ ਆ ਤੇ ਕੁਝ ਵੀਡੀਓਜ਼ ਨੇ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਓਪਨ ਵਰਕ ਪਰਮਿਟ ਖਾਸ ਕਰਕੇ ਦੋ ਤਰ੍ਹਾਂ ਦੇ ਨਾਲ ਕੈਨੇਡਾ ਦੇ ਵਿੱਚ ਪ੍ਰਚਲਿਤ ਹੈ। ਨੰਬਰ 1 ਕਿ ਜਿਹੜੇ ਵੀ ਕੈਨੇਡਾ ਦੇ ਵਿੱਚ PGWP apply ਕਰਦੇ ਨੇ, ਯਾਨੀ ਸਟੱਡੀ ਤੋਂ ਬਾਅਦ ਜਿਹੜੇ post graduate work permit apply ਕਰਦੇ ਨੇ, ਉਹਨਾਂ ਨੂੰ ਓਪਨ ਵਰਕ ਪਰਮਿਟ ਕਹਿੰਦੇ ਆ। ਦੂਜੇ ਪਾਸੇ ਜਿਹੜੇ ਸਟੂਡੈਂਟ ਕੈਨੇਡਾ ਦੇ ਵਿੱਚ ਸਟੱਡੀ ਕਰਨ ਵਾਸਤੇ ਗਏ ਹੁੰਦੇ ਆ, ਉਹਨਾਂ ਦੇ ਪਰਿਵਾਰ ਜੇਕਰ ਪਿੱਛੇ ਉਹਨਾਂ ਦਾ ਸਪਾਊਸ ਹੈ, ਉਹ ਜੇਕਰ ਆਪਣਾ ਵਰਕ ਪਰਮਿਟ ਅਪਲਾਈ ਕਰਦਾ, ਜਿਹਨੂੰ ਸਪਾਊਜ਼ਲ ਓਪਨ ਵਰਕ ਪਰਮਿਟ ਕਹਿੰਦੇ ਆ, ਆਪਣੇ ਕੈਨੇਡਾ ਵਾਲੇ ਸਪਾਊਸ ਦੇ ਸਟੇਟਸ ਦੇ ਬਿਹਾਫ ਤੇ, ਤਾਂ ਉਸ ਨੂੰ ਵੀ ਓਪਨ ਵਰਕ ਪਰਮਿਟ ਕਿਹਾ ਜਾਂਦਾ ਹੈ। ਸੋ ਉਹ ਸਿਰਫ ਇੰਟਰਨੈਸ਼ਨਲ ਸਟੂਡੈਂਟ ਦੇ ਸਪਾਊਸ ਹੀ ਨਹੀਂ ਕਰ ਸਕਦੇ। ਉਹ ਜੇ ਕੈਨੇਡਾ ਦੇ ਵਿੱਚ ਤੁਸੀਂ ਵਰਕ ਪਰਮਿਟ ਤੇ ਹੋ ਤਾਂ ਵੀ ਤੁਹਾਡਾ ਸਪਾਊਸ ਜੇਕਰ ਇੰਡੀਆ ਦੇ ਵਿੱਚ ਹੈ ਤਾਂ ਉਹ ਅਪਲਾਈ, ਜਾਂ ਆਊਟਸਾਈਡ ਕੈਨੇਡਾ ਦੇ ਵਿੱਚ ਹੈ ਤਾਂ ਉਹ ਅਪਲਾਈ ਕਰਨ ਲਈ ਐਲੀਜੀਬਲ ਹੁੰਦਾ ਹੈ। ਪਰ ਹੁੰਦਾ ਕਿਹੜਾ ਕਿਹੜਾ ਹੈ? ਸਭ ਤੋਂ ਪਹਿਲਾਂ ਆਪਾਂ PGWP ਤੋਂ ਸ਼ੁਰੂਆਤ ਕਰਦੇ ਹਾਂ। ਦਰਅਸਲ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਜਿਹੜੇ ਨਵੇਂ ਨਾਰਮਸ ਆਏ ਨੇ, ਉਹਦੇ ਵਿੱਚ ਸਭ ਤੋਂ ਵੱਡੀ ਕਨਫਿਊਜ਼ਨ ਇਹ ਹੈ ਕਿ ਭਈ ਸਟੱਡੀ ਜਿਨ੍ਹਾਂ ਨੇ ਪਹਿਲਾਂ ਦੀ ਲਈ ਹੈ 1 ਨਵੰਬਰ 2024 ਤੋਂ, ਕਿ ਉਹਨਾਂ ਵਾਸਤੇ ਵੀ ਇਹ ਮਸਟ ਹੈ ਜਾਂ ਇਹ ਇੰਪੋਰਟੈਂਟ ਹੈਗਾ ਹੈ ਕਿ ਉਹਨਾਂ ਨੇ IELTS ਕਰਨੀ ਹੈ ਜਾਂ ਉਹਨਾਂ ਤੇ IELTS ਵਾਲਾ ਰੂਲ ਲਾਗੂ ਨਹੀਂ ਹੁੰਦਾ। ਦੇਖੋ, ਜਿਹੜੀ ਅਪਡੇਟ ਆਈ ਹੈ ਉਹ ਇਹ ਨਹੀਂ ਆਈ ਕਿ ਕਿੰਨੇ ਕਦੋਂ ਸਟੱਡੀ ਕੀਤੀ ਹੈ, ਉਹ ਇਹ ਆਈ ਹੈ ਕਿ ਭਈ ਜੇਕਰ ਤੁਸੀਂ 1 ਨਵੰਬਰ 2024 ਤੋਂ ਬਾਅਦ PGWP apply ਕਰਨਾ ਹੈ ਤਾਂ ਤੁਹਾਡੇ ਕੋਲ ਇੱਕ ਵੈਲਿਡ IELTS ਜਿਹੜਾ ਉਹ ਹੋਣਾ ਚਾਹੀਦਾ ਹੈ।
ਹੁਣ ਇਹਦਾ ਜਿਹੜਾ ਮਿਨੀਮਮ ਕ੍ਰਾਈਟੇਰੀਆ ਰੱਖਿਆ ਗਿਆ, ਉਹ ਰੱਖਿਆ ਗਿਆ ਕਿ ਜੇਕਰ ਤੁਸੀਂ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ, ਕੋਈ ਡਿਗਰੀ ਪ੍ਰੋਗਰਾਮ ਕੀਤਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਲਈ CLB level 7 ਦੀ ਰਿਕੁਆਇਰਮੈਂਟ ਹੈ। ਪਰ ਜੇਕਰ ਸੇਮ ਚੀਜ਼ ਤੁਸੀਂ ਇੱਕ ਕਾਲਜ ਤੋਂ ਕੀਤੀ ਹੈ, ਡਿਪਲੋਮਾ ਕੀਤਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ CLB level 5 ਦੀ ਰਿਕੁਆਇਰਮੈਂਟ ਹੈਗੀ ਹੈ ਤੁਹਾਨੂੰ, ਭਾਵੇਂ ਉਹ ਫ੍ਰੈਂਚ ਹੋਵੇ ਤੇ ਭਾਵੇਂ ਉਹ IELTS ਹੋਵੇ। ਸੋ ਇਹ ਬਹੁਤ ਇੰਪੋਰਟੈਂਟ ਸੀਗਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਸਭ ਤੋਂ ਵੱਡੀ ਕਨਫਿਊਜ਼ਨ ਜਿਹੜੀ ਹੈ ਉਹ ਚੱਲ ਰਹੀ ਹੈ। ਉਸ ਤੋਂ ਬਾਅਦ PGWP ਨੂੰ ਲੈ ਕੇ ਇਹ ਵੀ ਕਿਹਾ ਗਿਆ ਕਿ ਭਈ ਜਿਹੜੇ ਨਵੇਂ ਰੂਲ ਆਏ ਨੇ, ਉਹਦੇ ਮੁਤਾਬਿਕ ਜੇਕਰ ਤੁਹਾਡਾ ਇਨ ਡਿਮਾਂਡ ਸੈਕਟਰ ਦੇ ਵਿੱਚ ਹੈਗਾ ਹੈ, ਲਿਸਟਡ ਹੈ ਤੁਹਾਡਾ ਕੋਰਸ, ਤਾਂ ਹੀ ਤੁਹਾਨੂੰ PGWP ਮਿਲੇਗਾ। ਸੋ ਉਹਨੂੰ ਤੁਸੀਂ ਕਿੱਦਾਂ ਫਾਈਂਡ ਆਊਟ ਕਰ ਸਕਦੇ ਹੋ, ਤੁਹਾਨੂੰ ਮੈਂ ਸਕਰੀਨ ਤੇ ਲੈ ਕੇ ਚੱਲਦਾ ਹਾਂ ਤੇ ਕੁਝ ਕੁ ਸੈਕਿੰਡ ਦੇ ਵਿੱਚ ਹੀ ਤੁਸੀਂ ਆਪਣਾ ਕੋਰਸ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ, ਏਜੰਟ ਤੇ ਯਕੀਨ ਕਰਨ ਦੀ ਬਜਾਏ ਉੱਥੇ ਜਾ ਕੇ ਫਾਈਂਡ ਕਰ ਸਕਦੇ ਹੋ। ਸੋ ਸਕਰੀਨ ਤੇ ਚੱਲਦੇ ਹਾਂ ਪਹਿਲਾਂ।
canada.ca ਦੀ ਇਹ ਵੈਬਸਾਈਟ ਹੈ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦੇ ਰਿਹਾ। ਇਹ ਆਫੀਸ਼ੀਅਲ ਵੈਬਸਾਈਟ ਹੈ ਗਵਰਨਮੈਂਟ ਆਫ ਕੈਨੇਡਾ ਦੀ। ਇੱਥੇ ਤੁਸੀਂ ਨੀਚੇ ਸਕਰੋਲ ਕਰੋਗੇ, ਨੀਚੇ ਆ ਜਾਓਗੇ। ਇੱਥੇ ਉਹ 999 ਕੋਰਸ, ਯਾਨੀ 990 ਕੋਰਸ ਉਹ ਜਿਹੜੇ ਅਵੇਲੇਬਲ ਹੈ, ਜਿਨ੍ਹਾਂ ਦੇ ਵਿੱਚ PGWP ਹੈ ਅਵੇਲੇਬਲ, ਉਹਨਾਂ ਕੋਰਸਸ ਦੀ ਲਿਸਟ ਦਿੱਤੀ ਹੈ। ਇੱਥੇ ਤੁਹਾਨੂੰ ਇੱਕ ਇੱਕ ਕਰਕੇ ਥੱਲੇ ਨੈਕਸਟ ਕਰਨ ਦੀ ਲੋੜ ਨਹੀਂ ਹੈਗੀ, ਇੱਥੇ ਜਾ ਕੇ ਤੁਸੀਂ ਸਿੱਧਾ ਸਰਚ ਕਰ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ ਆਪਾਂ ਇੱਕ ਕੋਰਸ ਦਾ ਨਾਮ ਕਿਸੇ ਦਾ ਵੀ ਦੇਖ ਲੈਂਦੇ ਹਾਂ। ਮੰਨ ਲਿਆ ਆਪਾਂ ਡਿਜੀਟਲ ਮਾਰਕੀਟਿੰਗ ਆਪਾਂ ਸਰਚ ਕਰਨਾ ਹੈ ਤੇ ਆਪਾਂ ਇੱਥੇ ਡਿਜੀਟਲ ਮਾਰਕੀਟਿੰਗ ਲਿਖਣਾ ਹੈ। ਥੱਲੇ ਦੇਖੋ ਕੋਰਸ ਆ ਗਿਆ ਡਿਜੀਟਲ ਮਾਰਕੀਟਿੰਗ, ਠੀਕ ਹੈ। ਇੱਥੇ ਤੁਹਾਡਾ ਉਹ ਵੀ ਆ ਗਿਆ ਕਿ ਇਹ ਕੋਰਸ ਕਿਹਦੇ ਅੰਡਰ ਕਾਊਂਟ ਹੋਵੇਗਾ। ਉਹ ਹੋਵੇਗਾ ਸਟੀਮ ਦੇ ਅੰਦਰ, ਯਾਨੀ Science, Technology, Engineering and Mathematics stream ਦੇ ਅੰਦਰ ਜਿਹੜਾ ਵਾ ਉਹ ਇਹ ਕੋਰਸ ਜਿਹੜਾ ਉਹ ਲਿਸਟਡ ਹੈਗਾ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਮੰਨ ਲਓ ਹੈਲਥ ਕੇਅਰ ਦਾ ਹੈ ਤਾਂ ਤੁਸੀਂ ਹੈਲਥ ਕੇਅਰ ਵੀ ਇੱਥੇ ਡਾਇਰੈਕਟ ਲਿਖ ਕੇ ਉਹ ਵੀ ਸਰਚ ਕਰ ਸਕਦੇ ਹੋ। ਆਪਣੇ ਕੋਰਸ ਦਾ ਸਿੱਧਾ ਨਾਮ ਇੱਥੇ ਫਿਲਟਰ ਦੇ ਵਿੱਚ ਲਗਾਉਣਾ ਹੈ, ਸਿੱਧਾ ਤੁਹਾਨੂੰ ਇੱਥੇ ਸ਼ਾਰਟ ਲਿਸਟ ਕਰ ਦੇਣਾ ਹੈ ਕਿ ਭਈ ਤੁਹਾਡਾ ਕੋਰਸ ਕਿਹੜਾ ਹੈਗਾ ਹੈ। ਇਹਨਾਂ ਪੰਜ ਸੈਕਟਰ ਦੇ ਵਿੱਚ, 6 ਸੈਕਟਰ ਦੇ ਵਿੱਚ ਹੀ ਤੁਹਾਡਾ ਇਹ ਕੋਰਸ ਜਿਹੜੇ ਆ, ਤਕਰੀਬਨ 900 ਤੋਂ ਵੀ ਜ਼ਿਆਦਾ ਕੋਰਸ ਜਿਹੜੇ ਆ ਉਹ ਲਿਸਟਡ ਨੇ, ਜਿਹਦੇ ਵਿੱਚ ਐਗਰੀਕਲਚਰ ਤੇ agri food, education, health care, science, technology, engineering and mathematic, STEAM ਜਿਹੜਾ ਆਪਾਂ ਹੁਣੇ ਸਰਚ ਕੀਤਾ ਸੀ, ਟ੍ਰੇਡ ਤੇ ਟਰਾਂਸਪੋਰਟ। ਸੋ ਇਹਨਾਂ 6 ਦੇ ਅੰਡਰ ਹੀ ਇਹ ਪ੍ਰੋਗਰਾਮਸ ਨੇ ਜੋ ਤੁਸੀਂ ਇੱਥੇ ਫਿਲਟਰ ਦੇ ਵਿੱਚ ਜਾ ਕੇ ਡਾਇਰੈਕਟ ਸਰਚ ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਉੱਥੋਂ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਸਕਰੀਨ ਤੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸਿਰਫ ਵਿਦਇਨ ਸੈਕਿੰਡ ਪਤਾ ਲਗਾ ਸਕਦੇ ਹੋ ਕਿ ਤੁਹਾਡਾ ਕੋਰਸ ਐਲੀਜੀਬਲ ਹੈ ਜਾਂ ਨਹੀਂ। ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਾਂਗਾ, ਉੱਥੇ ਜਾ ਕੇ ਤੁਸੀਂ ਇਸ ਨੂੰ ਫਾਈਂਡ ਆਊਟ ਕਰ ਸਕਦੇ ਹੋ ਕਿ ਭਾਈ ਤੁਹਾਡਾ ਕੋਰਸ ਐਲੀਜੀਬਲ ਹੈਗਾ ਜਾਂ ਨਹੀਂ ਹੈਗਾ।
ਜਿਨ੍ਹਾਂ ਨੇ ਨਵੀਂ ਫਾਈਲਿੰਗ ਕਰਨੀ, ਉਹ ਏਜੰਟ ਕੋਲ ਜਾਂਦੇ ਆ, ਉੱਥੋਂ ਕੋਰਸ ਦੀ ਲਿਸਟ ਲੈ ਕੇ ਆਉਂਦੇ ਤੇ ਸਭ ਤੋਂ ਪਹਿਲਾਂ ਆ ਕੇ ਇਹਦੇ ਵਿੱਚ ਚੈੱਕ ਕਰਿਓ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ ਆਫੀਸ਼ੀਅਲ ਵੈਬਸਾਈਟ canada.ca ਦਾ, ਉੱਥੋਂ ਤੁਹਾਨੂੰ ਸਾਰੀ ਡਿਟੇਲਸ ਜਿਹੜੀ ਹੈ ਉਹ ਮਿਲ ਜਾਵੇਗੀ। ਜਿਹੜੇ 6 ਸੈਕਟਰ ਦੀ ਗੱਲ ਕੀਤੀ ਆਪਾਂ, ਸਿਰਫ ਇਹਦੇ ਵਿੱਚ ਹੀ PGWP ਜਿਹੜਾ ਉਹ ਹੈਗਾ ਹੈ, ਉਸ ਤੋਂ ਇਲਾਵਾ ਦੂਜਿਆਂ ਦੇ ਵਿੱਚ PGWP ਨਹੀਂ ਹੈਗਾ। ਇਹ ਚੀਜ਼ ਕੰਸੀਡਰ ਕਰਿਓ, ਧਿਆਨ ਰੱਖਿਓ ਇਸ ਗੱਲ ਦੀ। ਸੋ ਮੈਨੂੰ ਲੱਗਦਾ ਹੈ PGWP ਨੂੰ ਲੈ ਕੇ ਤੁਹਾਡੇ ਸਾਰੇ ਡਾਊਟਸ ਜਿਹੜੇ ਆ ਉਹ ਲਗਭਗ ਲਗਭਗ ਕਲੀਅਰ ਹੋ ਗਏ ਹੋਣਗੇ। ਹੁਣ ਆਪਾਂ ਆ ਜਾਂਦੇ ਹਾਂ ਸਪਾਊਜ਼ਲ ਓਪਨ ਵਰਕ ਪਰਮਿਟ ਵਾਲੇ ਪਾਸੇ। ਸਪਾਊਜ਼ਲ ਓਪਨ ਵਰਕ ਪਰਮਿਟ ਵਾਸਤੇ ਸਿੰਪਲ ਜਿਹੀ ਚੀਜ਼ ਹੈ ਕਿ ਭਈ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਮਾਸਟਰਸ ਵਾਸਤੇ ਗਏ ਹੋ, ਤੁਹਾਡੀ ਮਾਸਟਰਸ ਘੱਟੋ ਘੱਟ 2 ਸਾਲ ਦੀ ਹੈ, ਤਾਂ ਤੁਸੀਂ ਆਪਣੇ ਸਪਾਊਸ ਨੂੰ ਕੈਨੇਡਾ ਦੇ ਵਿੱਚ ਨਾਲ ਲਿਜਾ ਸਕਦੇ ਹੋ ਜਾਂ ਉੱਥੋਂ ਸਪਾਂਸਰ ਕਰ ਸਕਦੇ ਹੋ ਸਪਾਊਸ ਓਪਨ ਵਰਕ ਪਰਮਿਟ ਵਾਸਤੇ। ਉਸ ਤੋਂ ਇਲਾਵਾ ਕੁਛ ਕੁ ਅੰਡਰ ਗ੍ਰੈਜੂਏਟ ਪ੍ਰੋਗਰਾਮ ਹੈਗੇ ਨੇ ਜਿਹੜੇ ਐਲੀਜੀਬਲ ਨੇ, ਉਹਨਾਂ ਦੀ ਡਿਟੇਲਸ ਜਿਹੜੀ ਹੈ ਉਹ ਮੈਂ ਇੱਕ ਵੀਡੀਓ ਦੇ ਵਿੱਚ ਦਿੱਤੀ ਹੈ। ਮੇਰੀ ਕੋਸ਼ਿਸ਼ ਕਰਾਂਗਾ ਕਿ ਉਹ ਵੀਡੀਓ ਮੈਂ ਆਈ ਬਟਨ ਦੇ ਵਿੱਚ ਲਗਾ ਦਾਂ, ਨਹੀਂ ਤੁਸੀਂ ਜਾ ਕੇ ਮੇਰੀ ਪਲੇਲਿਸਟ ਦੇ ਵਿੱਚ ਚੈੱਕ ਕਰ ਸਕਦੇ ਹੋ। ਉਸ ਤੋਂ ਇਲਾਵਾ ਜਿਹੜਾ ਸਪਾਊਜ਼ਲ ਓਪਨ ਵਰਕ ਪਰਮਿਟ ਹੈ, ਜੇਕਰ ਤੁਸੀਂ PGWP ਤੇ ਆ ਜਾਂਦੇ ਹੋ ਆਪਣੀ ਸਟੱਡੀ ਪੂਰੀ ਹੋਣ ਤੋਂ ਬਾਅਦ, ਤਾਂ ਤੁਸੀਂ ਆਪਣੇ ਸਪਾਊਸ ਨੂੰ ਕੈਨੇਡਾ ਬੁਲਾ ਸਕਦੇ ਹੋ ਓਪਨ ਵਰਕ ਪਰਮਿਟ ਵਾਸਤੇ। ਇਹਦੇ ਵਿੱਚ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀ। ਸੋ ਇਹ ਪਹਿਲਾਂ ਜਿੱਦਾਂ ਸੀਗਾ, ਸੇਮ ਉਹੀ ਕੰਡੀਸ਼ਨ ਹੁਣ ਵੀ ਹੈਗੀ ਹੈ। PGWP ਤੋਂ ਬਾਅਦ ਤੁਸੀਂ ਜਦੋਂ ਤੁਹਾਡਾ PGWP ਆ ਗਿਆ, ਉਸ ਤੋਂ ਬਾਅਦ ਤੁਸੀਂ ਸਪਾਊਸ ਨੂੰ ਆਪਣੀ ਕੈਨੇਡਾ ਬੁਲਾ ਸਕਦੇ ਹੋ ਸਪਾਊਸ ਓਪਨ ਵਰਕ ਪਰਮਿਟ ਵਾਸਤੇ। ਹੁਣ ਕੈਨੇਡਾ ਦੇ ਵਿੱਚ ਜਿਹੜੇ LMIA based ਜਾਂ ਹੋਰ ਵਰਕਰ ਨੇ, ਕੀ ਉਹ ਐਲੀਜੀਬਲ ਨੇ ਆਪਣੇ ਸਪਾਊਸ ਨੂੰ ਕੈਨੇਡਾ ਬੁਲਾਉਣ ਵਾਸਤੇ? ਤਾਂ ਉਹ ਜਿਹੜੇ ਰੂਲ ਕੰਡੀਸ਼ਨ ਪਹਿਲਾਂ ਸੀਗੇ, ਉਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ, ਸੇਮ ਐਜ਼ it is ਨੇ। ਸੋ ਉਹਨਾਂ ਨੂੰ ਕੋਈ ਵੀ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈਗੀ, ਪਹਿਲਾਂ ਵਾਲੇ ਰੂਲਸ ਦੇ ਹਿਸਾਬ ਨਾਲ ਹੀ ਉਹਨਾਂ ਨੇ ਚੱਲਣਾ। ਪਰ ਇਹ ਸਟੂਡੈਂਟਸ ਨੂੰ ਲੈ ਕੇ ਜੋ ਇੱਕ ਨਵਾਂ ਕ੍ਰਾਈਟੇਰੀਆ ਆਇਆ, ਮੈਨੂੰ ਲੱਗਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ। ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆ। ਹਾਂ, PhD ਵਾਲੇ ਵੀ ਲੈ ਕੇ ਜਾ ਸਕਦੇ ਆ, ਮੈਨੂੰ ਯਾਦ ਨਹੀਂ ਰਿਹਾ ਤੁਹਾਡੇ ਨਾਲ ਐਕਸਪਲੇਨ ਕਰਨਾ। PhD ਵਾਲੇ ਵੀ ਲੈ ਕੇ ਜਾ ਸਕਦੇ ਨੇ। ਡਾਕਟਰੇਟ ਵਾਸਤੇ ਜੇਕਰ ਗਏ ਹੋ ਤਾਂ ਵੀ ਤੁਸੀਂ ਆਪਣਾ ਸਪਾਊਸ ਜਿਹੜਾ ਉਹ ਕੈਨੇਡਾ ਵਿਦ ਇਨ ਸਟੱਡੀ ਬੁਲਾ ਸਕਦੇ ਹੋ ਜਾਂ ਨਾਲ ਲੈ ਕੇ ਜਾ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਵੇਗਾ ਤੇ ਇਹ ਜਿਹੜਾ ਇੱਕ ਵੱਡੀ ਕਨਫਿਊਜ਼ਨ ਸੀਗੀ, ਉਹ ਤੋਂ ਤੁਹਾਡਾ ਪਰਦਾ ਜ਼ਰੂਰ ਉੱਠਿਆ ਹੋਵੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।